ਠੱਗਾਂ ਵੱਲੋਂ ਨਵੇਂ-ਨਵੇਂ ਤਰੀਕੇ ਅਪਣਾਏ ਜਾਂਦੇ ਹਨ ਠੱਗੀ ਮਾਰਨ ਦੀ। ਕੀ ਸੰਗਰੂਰ ਤੋਂ ਮਾਮਲਾ ਸਾਹਮਣੇ ਆ ਰਿਹਾ। ਮਿਲੀ ਜਾਣਕਾਰੀ ਅਨੁਸਾਰ ਸਿਮਰਨ ਜਵੈਲਰ ਦੀ ਦੁਕਾਨ ਉੱਤੇ ਕੁਝ ਅਣਪਛਾਤੇ ਵਿਅਕਤੀ ਆਉਂਦੇ ਹਨ ਅਤੇ ਉਹ ਸਮਾਨ ਲੈਣ ਦੇ ਬਹਾਨੇ ਉੱਥੋਂ ਤਕਰੀਬਨ ਸੋਨੇ ਦੀ ਚੋਰੀ ਕਰਕੇ ਲੈ ਜਾਂਦੇ ਹਨ। ਮਿਲੀ ਜਾਣਕਾਰੀ ਅਨੁਸਾਰ ਨੌਜਵਾਨ ਜੋ ਕਿ ਸੌ ਰੁਪਏ ਦਾ ਕੁਝ ਪਹਿਲਾਂ ਲੈ ਲੈਂਦੇ ਨੇ, ਉਸ ਤੋਂ ਬਾਅਦ ਪੰਜ ਸੌ ਰੁਪਏ ਦਾ ਨੋਟ ਦਿੱਤਾ ਜਾਂਦਾ, ਉਸ ਤੋਂ ਬਾਅਦ ਕੋਈ ਚੀਜ਼ ਲੈਣ ਦੇ ਬਹਾਨੇ ਇੱਕ ਬਜ਼ੁਰਗ ਨੂੰ ਪਹਿਲਾਂ ਗੱਲਾਂ ਦੇ ਵਿੱਚ ਉਲਝਾ ਲੈਂਦੇ ਹਨ ਅਤੇ ਉਸ ਦੀ ਦੁਕਾਨ ਵਿੱਚੋਂ ਬੜੇ ਤਰ- ਤਰੀਕੇ ਦੇ ਨਾਲ ਸਾਡੇ ਤਕਰੀਬਨ ਲੱਖਾਂ ਰੁਪਏ ਦਾ ਸੋਨਾ ਲੈ ਕੇ ਚ- ਰਫੂ ਚੱਕਰ ਹੋ ਜਾਂਦੇ ਹਨ। ਉਹਨਾਂ ਨੇ ਦੱਸਿਆ ਕਿ ਉੱਨੀ ਤਰੀਕ ਨੂੰ ਉਹਨਾਂ ਵੱਲੋਂ ਕੁਝ ਸੋਨਾ ਰੱਖਿਆ ਗਿਆ ਸੀ ਅਤੇ ਉਸ ਨੂੰ ਉਹ ਕੁਝ ਕੁਝ ਲੱਭਦੇ ਰਹੇ, ਪਰ ਉਹਨਾਂ ਨੂੰ ਨਾ ਪਤਾ ਲੱਗਿਆ, ਤਾਂ ਹੌਲੀ ਹੌਲੀ ਉਹਨਾਂ ਵੱਲੋਂ ਜਦੋਂ ਦੁਕਾਨ ਦੀ ਚੈਕਿੰਗ ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਸੀਸੀਟੀਵੀ ਦੇ ਵਿੱਚ ਉਹਨਾਂ ਵੱਲੋਂ ਇੱਕ ਕਾਲੀ ਟੋਪੀ ਵਾਲਾ ਜੋ ਨੌਜਵਾਨ ਆਉਂਦਾ ਹੈ ਅਤੇ ਉਹਦੇ ਨਾਲ ਗੱਲਾਂ ਬਾਤਾਂ ਕਰ ਰਿਹਾ ਹੈ ਅਤੇ ਕਿਸ ਤਰੀਕੇ ਨਾਲ ਉਹ ਚੋਰੀ ਕਰਦਾ ਹੈ, ਜਿਸ ਦੇ ਉੱਪਰ ਕੀ ਕਾਲੀ ਟੋਪੀ ਪਹਿਨੀ ਹੋਈ ਹੈ ਅਤੇ ਬੜੀ ਹੁਸ਼ਿਆਰੀ ਦੇ ਨਾਲ ਉਹ ਲੈ ਕੇ ਫਰਾਰ ਹੋ ਜਾਂਦਾ ਹੈ। ਅਤੇ ਇਸ ਸੰਬੰਧੀ ਉਹਨਾਂ ਨੇ ਦੱਸਿਆ ਕਿ ਬਰਨਾਲੇ ਦੀ ਵੀ ਇੱਕ ਦੁਕਾਨ ਤੋਂ ਪਹਿਲਾਂ ਵੀ ਕੁਝ ਦਿਨ ਪਹਿਲਾਂ ਵੀ ਉੱਥੇ ਵੀ ਇਸ ਤਰ੍ਹਾਂ ਦੀ ਠੱਗੀ ਠੋਰੀ ਹੋਈ ਸੀ ਅਤੇ ਉਹਨਾਂ ਨੇ ਇਸ ਸੰਬੰਧੀ ਪੁਲਿਸ ਨੂੰ ਦਿੱਤੀ ਇਤਲਾਹ ਦਿੱਤੀ ਗਈ ਹੈ, ਪਰ ਪੁਲਿਸ ਵੱਲੋਂ ਹਾਲੇ ਤੱਕ ਕੋਈ ਕਾਰਵਾਈ ਨਾ ਕਰਨ ਦੇ ਸੰਬੰਧੀ ਉਹਨਾਂ ਨੇ ਐਸਐਸਪੀ ਸੰਗਰੂਰ ਤੋਂ ਗੁਹਾਰ ਲਾਈ ਹੈ ਵੀ ਬਣਦੀ ਕਾਰਵਾਈ ਕੀ ਕਰਕੇ ਉਹਨਾਂ ਦਾ ਸੋਨਾ ਮੁੜ ਵਾਪਸ ਕੀਤਾ ਜਾਵੇ ਤਾਂ ਕਿ ਜੋ ਇਹ ਠੱਗ ਕਿਸੇ ਹੋਰ ਦੁਕਾਨਦਾਰ ਨਾਲ ਠੱਗੀ ਨਾ ਲਾ ਸਕਣ। ਇਹ ਤਸਵੀਰਾਂ ਵਿੱਚ ਦੇਖ ਸਕਦੇ ਹੋ, ਸੀਸੀਟੀਵੀ ਦੇ ਵਿੱਚ ਇਹ ਤਸਵੀਰਾਂ ਕੈਦ ਹੋ ਰਹੀਆਂ ਹਨ ਅਤੇ ਉਹ ਸਮਾਨ ਲੈਣ ਦੇ ਬਹਾਨੇ ਗੱਲਾਂ ਬਾਤਾਂ ਕਰਦੇ ਹਨ ਅਤੇ ਉਸ ਤੋਂ ਬਾਅਦ ਇੱਕ ਸੋਨੇ ਦਾ ਜੋ ਤਕਰੀਬਨ ਦੱਸਿਆ ਜਾ ਰਿਹਾ ਲੱਖਾਂ ਰੁਪਏ ਦਾ ਸੋਨਾ ਜੋ ਲੈ ਕੇ ਉਸ ਦੇ ਵਿੱਚ ਠੱਗੀ ਹੋਈ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਠੱਗਾਂ ਵੱਲੋਂ ਨਵੇਂ-ਨਵੇਂ ਤਰੀਕੇ ਨਾਲ ਠੱਗੀਆਂ ਮਾਰੀਆਂ ਜਾ ਰਹੀਆਂ ਹਨ, ਜਿਸ ਦੇ ਨਾਲ ਲੋਕਾਂ ਦੇ ਵਿੱਚ ਬੜਾ ਦਹਿਸ਼ਤ ਬਣੀ ਰਹਿੰਦੀ ਹੈ, ਕਿਉਂਕਿ ਇਸ ਦੇ ਨਾਲ ਆਮ ਦੁਕਾਨਦਾਰ ਨੂੰ ਪਰੇਸ਼ਾਨੀ ਹੁੰਦੀ ਹੈ। ਅਗਰ ਸੀਸੀਟੀਵੀ ਨਾ ਲੱਗਿਆ ਹੁੰਦਾ ਤਾਂ ਇਹ ਘਟਨਾ ਵਿੱਚ ਕੈਦ ਨਾ ਹੁੰਦੀ ਅਤੇ ਉਸ ਦੇ ਨਾਲ ਦੁਕਾਨਦਾਰਾਂ ਦੇ ਵਿੱਚ ਆਪਸ ਦੇ ਵਿੱਚ ਰੋਸ ਪਾਇਆ ਜਾਂਦਾ, ਕਿਉਂਕਿ ਸੀਸੀਟੀਵੀ ਦੀ ਘਟਨਾ ਨਾਲ ਇੱਕ ਤਰ੍ਹਾਂ ਪਤਾ ਲੱਗਦਾ ਹੈ ਕਿ ਕਿਵੇਂ ਕਿਸ ਤਰ੍ਹਾਂ ਠੱਗੀਆਂ ਵੱਲੋਂ ਠੱਗਾਂ ਵੱਲੋਂ ਕਿਵੇਂ ਠੱਗੀਆਂ ਮਾਰੀਆਂ ਜਾ ਰਹੀਆਂ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦਾ ਨਜ਼ਰ ਆਇਆ ਸਿਮਰਨ ਜਵੈਲਰ ਦਾ ਦੁਕਾਨ ਦਾ ਮਾਲਕ।
ਨਾਮ ਹੈ ਜੀ?
ਗੁਰਸ਼ਰਨ ਸਿੰਘ ਹੈ ਜੀ ਮੇਰਾ ਨਾਮ।
ਗੁਰਸ਼ਰਨ, ਕੀ ਗੱਲਬਾਤ ਹੋਈ ਸੀ? ਕਦੋਂ ਦੀ ਘਟਨਾ, ਕਿਸ ਤਰ੍ਹਾਂ ਵਾਪਰੀ, ਕੀ ਬੋਲਣਾ ਚਾਹੁੰਦੇ?
ਮੇਰੀ ਸਿਮਰਨ ਜਵੈਲਰ ਨਾਮ ਦੀ ਦੁਕਾਨ ਆ ਜੀ, ਮੰਡੀ ਗਲੀ ਸੰਗਰੂਰ ਦੇ ਵਿੱਚ।
ਹੂੰ।
ਠੀਕ ਹੈ ਜੀ। ਇੱਥੇ ਉੱਨੀ ਤਰੀਕ ਨੂੰ ਮੈਂ ਆਪਦੇ ਕਿਸੇ ਕੰਮ ਗਿਆ ਹੋਇਆ ਸੀ, ਡੈਡੀ ਮੇਰੇ ਦੁਕਾਨ 'ਤੇ ਬੈਠੇ ਸੀ। ਕੋਈ ਅਣਪਛਾਤਾ ਬੰਦਾ ਆਇਆ ਜੀ ਅਤੇ ਉਹ ਦੁਕਾਨ ਦੇ ਵਿੱਚੋਂ ਆਪ ਮੇਰੇ ਡੈਕਸ ਦੇ ਵਿੱਚੋਂ ਹੱਥ ਮਾਰ ਕੇ ਚੋਰੀ ਕਰਕੇ ਲੈ ਗਿਆ ਜੀ। ਡੈਡੀ ਮੇਰੇ ਸਾਹਮਣੇ ਹੀ ਬੈਠੇ ਨੇ, ਪਰ ਉਹਨੇ ਪਤਾ ਨਹੀਂ ਲੱਗਣ ਦਿੱਤਾ, ਉਹਦੇ ਹੱਥ ਦੀ ਸਫਾਈ ਇੰਨੀ।
ਹੂੰ।
ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਤਕਰੀਬਨ ਦਸ ਬਾਰਾਂ ਦਿਨਾਂ ਬਾਅਦ ਮੈਨੂੰ ਸਮਾਨ ਦੀ ਜ਼ਰੂਰਤ ਪਈ, ਮੈਂ ਸਮਾਨ ਦੇਖਿਆ, ਮੈਨੂੰ ਤਾਂ ਐਂ ਸੀ ਕਿਤੇ ਲੋਕਰ ਦੇ ਵਿੱਚ ਸਾਂਭਿਆ ਪਿਆ ਹੋਊਗਾ, ਪਰ ਜਦੋਂ ਮੈਨੂੰ ਸਮਾਨ ਨਹੀਂ ਲੱਭਿਆ, ਫਿਰ ਮੈਂ ਆਪਦੀ ਦੁਕਾਨ ਦਾ ਸੀ ਸੀ ਟੀ ਵੀ ਖੰਗਾਲਿਆ।
ਹੂੰ। ਹੂੰ। ਹੂੰ।
ਉਹਦੇ ਵਿੱਚ ਮੈਨੂੰ ਚੰਗੀ ਤਰ੍ਹਾਂ ਪਤਾ ਲੱਗਿਆ ਵੀ ਕੋਈ ਵਿਅਕਤੀ ਮੇਰੇ ਡੈਕਸ ਦੇ ਵਿੱਚ ਹੱਥ ਮਾਰ ਰਿਹਾ ਅਤੇ ਚੋਰੀ ਕਰਕੇ ਸਮਾਨ ਲੈ ਗਿਆ। ਉਹਦੀ ਸਾਰੀ ਵੀਡੀਓ ਆ ਚੁੱਕੀ ਹੈ ਜੀ ਸੀ ਸੀ ਟੀ ਵੀ ਦੇ ਵਿੱਚ।
ਹੂੰ। ਹੂੰ।
ਅਤੇ ਹੁਣ ਮੇਰੀ ਤਾਂ ਇਹੀ ਬੇਨਤੀ ਹੈ ਜੀ ਐਸ ਐਸ ਪੀ ਸਾਹਿਬ ਨੂੰ ਵੀ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਅਤੇ ਸਾਡਾ ਸਮਾਨ ਵਾਪਸ ਦਵਾਇਆ ਜਾਵੇ।
ਕੀ ਰਿਪੋਰਟ ਲਿਖਾਈ ਹੈ ਤੁਸੀਂ?
ਰਿਪੋਰਟ ਲਿਖਾਈ ਹੈ ਜੀ ਅਸੀਂ। ਇਹ ਛੇ ਤਰੀਕ ਨੂੰ ਅਸੀਂ ਥਾਣਾ ਸਿਟੀ ਦੇ ਵਿੱਚ ਦਰਖਾਸਤ ਦੇ ਕੇ ਆਏ ਜੀ, ਪਰ ਐਂ ਵੀ ਹਜੇ ਤੱਕ ਕੋਈ ਕਾਰਵਾਈ ਮੇਰੇ ਖਿਆਲ 'ਚ ਹੋਈ ਨਹੀਂ ਸ਼ਾਇਦ,
ਹੂੰ। ਹੂੰ। ਹੂੰ।
ਕਿਉਂਕਿ ਸਾਨੂੰ ਕਿ ਸਾਨੂੰ ਤਾਂ ਐਂ ਲਾ ਲਓ ਵੀ ਦੁਕਾਨ 'ਤੇ ਵੀ ਕੋਈ ਮੁਲਾਜ਼ਮ ਵੀ ਨਹੀਂ ਆਏ ਸਾਡੇ ਕੋਲ ਤਾਂ ਪੁੱਛ ਗਿੱਛ ਕਰਨ ਵਾਸਤੇ।
ਹੂੰ। ਹੂੰ।
ਅਤੇ ਐਂ ਲਾ ਲਓ ਮੈਨੂੰ ਕੱਲ੍ਹ ਪਤਾ ਲੱਗਿਆ ਸ਼ਾਮ ਨੂੰ, ਇਸ ਤਰ੍ਹਾਂ ਦੀ ਉਹ ਸੇਮ ਘਟਨਾ ਬਰਨਾਲਾ ਦੇ ਵਿੱਚ ਵੀ ਹੋਈ ਹੈ।
ਹੂੰ।
ਉੱਥੋਂ ਦੀਆਂ ਵੀ ਸੀ ਸੀ ਟੀ ਵੀ ਫੁਟੇਜ ਮੇਰੇ ਕੋਲ ਆ ਚੁੱਕੀਆਂ ਨੇਗੀਆਂ।
ਹੂੰ।
ਉਸੇ ਦਿਨ ਹੋਈ ਹੈ?
ਉਸੇ ਦਿਨ ਹੀ ਉੱਨੀ ਤਰੀਕ ਨੂੰ ਮੇਰੀ ਦੁਕਾਨ 'ਤੇ ਤਕਰੀਬਨ ਐਂ ਲਾ ਲਓ ਵੀ ਬਾਰਾਂ ਤੋਂ ਸਵਾ ਬਾਰਾਂ ਦੇ ਵਿੱਚ ਹੋਈ ਹੈ ਦੁਪਹਿਰੇ, ਅਤੇ ਬਰਨਾਲੇ ਦੇ ਵਿੱਚ ਇਹ ਚੋਰੀ ਹੋਈ ਹੈ ਜੀ ਇੱਕ ਵੱਜ ਕੇ ਪੰਜਾਹ ਪਚਵੰਜਾ ਮਿੰਟ 'ਤੇ
ਹੂੰ। ਹੂੰ।
ਦੁਪਹਿਰੇ।
ਦੁਪਹਿਰੇ ਜੀ, ਉਸੇ ਸੇਮ ਡੇ ਜੀ।